ਫਗਵਾੜਾ ਦੇ ਸਮੂਹ ਸਿੱਖ ਜਥੇਬੰਦੀਆਂ ਦਾ ਇੱਕ ਵਫਦ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੂੰ ਉਹਨਾਂ ਦੇ ਗ੍ਰਹਿ ਅਰਬਨ ਅਸਟੇਟ ਵਿਖੇ ਮਿਲਿਆ। ਇਸ ਦੌਰਾਨ ਸਮੂਹ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੂੰ ਭਾਰਤ ਸਰਕਾਰ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਮੰਗ ਕੀਤੀ ਹੈ ਕਿ ਐਨਐਸਏ ਅਧੀਨ ਡਿਬਰੂਗੜ੍ਹ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੋਂ ਐਨਐਸਏ ਹਟਾ ਕੇ ਸਾਰੇ ਰਾਜਨੀਤਿਕ ਸਿੱਖ ਕੈਦੀਆਂ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜੋ ਭੁੱਖ ਹੜਤਾਲ ਕੀਤੀ ਗਈ ਹੈ, ਕਿਸੇ ਵੀ ਸਮੇਂ ਉਹਨਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਦੋ ਹਜ਼ਾਰ ਉੱਨੀ ਵਿੱਚ ਕੇਂਦਰ ਸਰਕਾਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪੰਜਾਹ ਸਾਲਾਂ ਪ੍ਰਕਾਸ਼ ਦਿਹਾੜੇ ਮੌਕੇ ਜੋ ਬੰਦੀ ਸਿੰਘਾਂ ਦੀ ਰਿਹਾਈ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜੋ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ ਅਤੇ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਹਨ, ਜਦਕਿ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਬੰਦੀ ਸਿੰਘਾਂ ਨੂੰ ਵੀ ਜਲਦ ਰਿਹਾ ਕੀਤਾ ਜਾਵੇ।
ਫਗਵਾੜੇ ਦੀਆਂ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਅੱਜ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਨਾਲ ਮੁਲਾਕਾਤ ਕੀਤੀ ਗਈ, ਜਿਹਦੇ ਵਿੱਚ ਮੁੱਖ ਤੌਰ ਤੇ ਤਿੰਨ ਮੰਗਾਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਗਈਆਂ, ਜਿਹੜੀਆਂ ਕਿ ਅਸੀਂ ਚਾਹੁੰਦੇ ਸੀ ਵੀ ਉਹ ਮੀਡੀਏਸ਼ਨ ਕਰਕੇ ਗ੍ਰਹਿ ਮੰਤਰਾਲੇ ਭਾਰਤ ਤੋਂ ਸਾਡੀਆਂ ਮੰਗਾਂ ਉਹ ਮਨਵਾਉਣ। ਜਿਹਦੇ ਵਿੱਚ ਇੱਕ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਨਜਾਇਜ਼ ਡਿਟੇਨ ਕਰਕੇ ਰੱਖੇ ਹੋਏ ਐਨ ਐਸ ਏ ਲਾ ਕੇ ਜਿਹੜੇ ਪੰਜਾਬ ਦੇ ਗੁਰਸਿੱਖ ਨੌਜਵਾਨ ਨੇ, ਜਿਨ੍ਹਾਂ ਨੂੰ ਇਲੀਗਲ ਹਿਰਾਸਤ ਜਾਂ ਇਹ ਕਹਿ ਲਈਏ ਵੀ ਇਹ ਜਿਹੜੇ ਮਾਈਨੋਰਟੀ ਵਿਰੋਧੀ ਕਾਨੂੰਨ ਨੇ ਐਨ ਐਸ ਏ ਤਹਿਤ ਉੱਥੇ ਨਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ, ਗਿਆਰਾਂ ਮਹੀਨੇ ਤੋਂ ਉੱਪਰ ਹੋ ਚੁੱਕੇ ਨੇ, ਉਹਨਾਂ ਨੂੰ ਉੱਥੇ ਡਿਬਰੂਗੜ੍ਹ ਭੇਜਿਆ ਨਾ, ਜਿੱਥੇ ਪੰਜਾਬ ਜਿੱਥੇ ਸਿੱਖਾਂ ਦੀ ਆਬਾਦੀ ਜਿਹੜੀ ਆ ਉਹ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਸੈਵਨ ਪਰਸੈਂਟ ਹੈ, ਵੀ ਜਿਹੜੀ ਨਾ ਮਾਤਰ ਆਬਾਦੀ ਆ, ਉੱਥੇ ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਿਆ ਗਿਆ। ਔਰ ਸੋਲਾਂ ਫਰਵਰੀ ਤੋਂ ਉੱਥੋਂ ਸਾਰੇ ਜਿਹੜੇ ਗਿਆਰਾਂ ਨੌਜਵਾਨ ਨੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ, ਕਿਉਂਕਿ ਜੇਲ੍ਹ ਦੇ ਵਿੱਚ ਜਬਰੀ ਕੋਈ ਬਿਜਲੀ ਦੀ ਮੁਰੰਮਤ ਕਰਨ ਦੇ ਨਾਂ 'ਤੇ ਉੱਥੋਂ ਦੇ ਅਮਲੇ ਨੇ ਉਹਨਾਂ ਦੇ ਵਾਸ਼ਰੂਮ ਤੱਕ ਜਾਂ ਉਹਨਾਂ ਦੇ ਕਮਰਿਆਂ ਤੱਕ ਸਪਾਈ ਕੈਮਰੇ, ਮਾਈਕ ਔਰ ਡੋਂਗਲਸ ਚਿੱਪ ਵਾਲੇ ਕੁਛ ਕੈਮਰੇ ਉੱਥੇ ਇੰਸਟਾਲ ਕੀਤੇ ਗਏ ਸੀ ਧੋਖੇ ਨਾਲ, ਜਿਹੜੇ ਕਿ ਉਹਨਾਂ ਨੇ ਉੱਥੇ ਮੌਕੇ 'ਤੇ ਫੜ ਕੇ ਮੌਕੇ 'ਤੇ ਡੀ ਐਮ ਨੂੰ ਸੱਦਿਆ ਔਰ ਉਹ ਸਾਰੇ ਉਹਨਾਂ ਦੇ ਹਵਾਲੇ ਕੀਤੇ। ਔਰ ਏ ਡੀ ਜੀ ਪੀ ਜੇਲ੍ਹਾਂ ਨੇ ਉੱਥੇ ਵਿਜ਼ਿਟ ਕਰਕੇ ਮੰਨਿਆ ਕਿ ਇਹ ਬਾਈ ਮਿਸਟੇਕਨ ਨਹੀਂ ਬਲਕਿ ਇੰਟੈਂਸ਼ਨਲੀ ਜਿਹੜੀ ਆ ਉਹਨਾਂ ਦੇ ਜੇਲ੍ਹ ਬੈਰਕਾਂ ਦੇ ਵਿੱਚ ਸਪਾਈ ਕੈਮ ਲਗਾਏ ਗਏ ਸੀ। ਜਿਸ ਤੋਂ ਬਾਅਦ ਉਹਨਾਂ ਨੇ ਸ਼ੰਕਾ ਜਤਾਈ ਕਿ ਉੱਥੇ ਜਾਂ ਤਾਂ ਉਹਨਾਂ ਨੂੰ ਕਿਸੇ ਨਵੇਂ ਪਰਚੇ ਦੇ ਵਿੱਚ ਫਸਾਇਆ ਜਾ ਸਕਦਾ ਔਰ ਜਾਂ ਉੱਥੇ ਉਹਨਾਂ ਨੂੰ ਕੁਛ ਕਹਿ ਲਓ ਵੀ ਮਾਰਨ ਦੀ ਕੋਸ਼ਿਸ਼ ਵੀ ਹੋ ਸਕਦੀ, ਜਿਹਦੇ ਕਰਕੇ ਸੋਲਾਂ ਫਰਵਰੀ ਤੋਂ ਸਾਰੇ ਜਿਹੜੇ ਗਿਆਰਾਂ ਰਾਜਸੀ ਸਿੱਖ ਕੈਦੀ ਨੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ ਔਰ ਕੱਲ੍ਹ ਤੋਂ ਉਹਨਾਂ ਦੇ ਪਰਿਵਾਰਾਂ ਨੇ ਵਿਰਾਸਤੀ ਮਾਰਗ ਅੰਮ੍ਰਿਤਸਰ ਸਾਹਿਬ ਦੀ ਭੁੱਖ ਹੜਤਾਲ ਰੱਖੀ ਹੋਈ ਹੈ। ਸੋ ਅਸੀਂ ਕੋਈ ਅਣਹੋਣੀ ਨਾ ਵਾਪਰੇ, ਕਿਸੇ ਦੀ ਭੁੱਖ ਹੜਤਾਲ ਕਾਰਨ ਜਾਨ ਨਾ ਗਵਾਚੇ, ਸੋ ਉਹਦੇ ਲਈ ਅਸੀਂ ਕੇਂਦਰੀ ਮੰਤਰੀ ਸਾਹਿਬ ਨੂੰ ਮਿਲੇ ਸੀ ਕਿ ਉਹ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਇਮੀਡੀਏਟ ਜਿਹੜੀ ਹੈ ਐਨ ਐਸ ਏ ਹਟਾਈ ਜਾਵੇ। ਵੈਸੇ ਵੀ ਬਾਰਾਂ ਮਹੀਨੇ ਦੀ ਐਨ ਐਸ ਏ ਹੁੰਦੀ ਹੈ ਤੇ ਇੱਕੀ ਬਾਈ ਦਿਨ ਕਰੀਬਨ ਰਹਿ ਗਏ ਨੇ ਐਨ ਐਸ ਏ ਖਤਮ ਹੋਣ ਨੂੰ। ਸੋ ਇਹ ਵੀਹਾਂ ਦਿਨਾਂ ਦੀ ਅੜੀ ਪਿੱਛੇ ਕੋਈ ਹੋਰ ਜਾਨ ਨਾ ਜਾਵੇ, ਜਿਹਦੇ ਨਾਲ ਫਿਰ ਤੋਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਹੋਵੇ। ਸੋ ਅਸੀਂ ਇੱਕ ਤਾਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ। ਦੂਸਰਾ, ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਹਰ ਇਲੈਕਸ਼ਨ ਦੇ ਨੇੜੇ ਜਾ ਕੇ ਉੱਠਦਾ ਪਰ ਉਹਦਾ ਕੋਈ ਹੱਲ ਨਹੀਂ ਨਿਕਲਦਾ, ਉਹਦੇ ਲਈ ਵੀ ਬੇਨਤੀ ਕੀਤੀ ਹੈ ਵੀ ਜਿਹੜਾ ਦੋ ਹਜ਼ਾਰ ਉੱਨੀ ਦਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਇੱਕ ਨੋਟੀਫਿਕੇਸ਼ਨ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਾਰੀ ਕੀਤਾ ਗਿਆ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਬਾਕੀ ਜਿਹੜੇ ਰਾਜਸੀ ਸਿੱਖ ਕੈਦੀ ਨੇ ਉਹਨਾਂ ਦੀ ਰਿਹਾਈ ਵੀ ਜਿਹੜੀ ਛੇਤੀ ਕੀਤੀ ਜਾਵੇ। ਤਕਰੀਬਨ ਡੇਢ ਦੋ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਨਾਂ 'ਤੇ ਵੀ ਇਹ ਮੋਰਚਾ ਚੱਲ ਰਿਹਾ, ਜਿਹਦੀਆਂ ਮੰਗਾਂ ਬਾਰ-ਬਾਰ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀਆਂ ਗਈਆਂ ਸੀ, ਪਰ ਹੁਣ ਇਲੈਕਸ਼ਨ ਨੂੰ ਜਦੋਂ ਥੋੜ੍ਹੇ ਦਿਨ ਰਹਿ ਗਏ ਨੇ, ਅਸੀਂ ਚਾਹੁੰਦੇ ਹਾਂ ਕਿ ਇਹ ਮਸਲਾ ਵੀ ਹੱਲ ਹੋਵੇ। ਔਰ ਤੀਸਰਾ ਜਿਹੜੀ ਮੰਗ ਹੈਗੀ ਆ ਉਹ ਚੱਲ ਰਹੇ ਕਿਸਾਨੀ ਸੰਘਰਸ਼ ਨੂੰ ਲੈ ਕੇ ਆ ਵੀ ਉਹਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਆਏ ਦਿਨ ਸਰਕਾਰੀ ਜ਼ਬਰ ਕੀਤਾ ਜਾ ਰਿਹਾ ਸਾਡੇ ਪੰਜਾਬੀ ਕਿਸਾਨ ਭਰਾਵਾਂ ਤੇ, ਉਹ ਇਮੀਡੀਏਟ ਬੰਦ ਕੀਤਾ ਜਾਵੇ।